ਇਹਨੂੰ ਫੋਟੋ ਕਰ۔
ਕਿੱਦਣ ਕਹੋ, ਕਿੱਦਣ ਕਹੋ ਕਰਾਉਣਗੇ ਚਾਚਾ ਬਿਸ਼ਨਾ।
ਲੈ।
ਚਾਚੇ ਬਿਸ਼ਨਾ ਪੈਂਟ ਨਹੀਂ ਪਾਈ, ਕਹਿੰਦਾ ਸੰਘਾ ਸਾਹਿਬ ਪੈਂਟ ਅੱਜ ਮੈਂ ਤਾਂ ਨਹੀਂ ਪਾਈ, ਅੱਜ ਬੂਟੇ ਲਾਉਣੇ ਆ।
ਉਹ ਲੈ ਫੜ।
ਕਹਿੰਦਾ ਓਤਰਾਂ ਬੂਟੇ, ਓਤਰਾਂ ਮੈਂ ਪੈਂਟ ਹੀ ਪਾਉਂਦਾ ਆ।
Very good.
ਦੇਖ ਲਓ, ਅੱਜ ਸਿੰਪਲ ਪੰਜਾਬੀ ਸੂਟ ਪਾਇਆ ਚਾਚੇ ਬਿਸ਼ਨੇ ਨੇ। ਹਾਂ।
ਨਹੀਂ, ਨਹੀਂ, ਸੰਘਾ ਸਾਹਿਬ, ਤੁਸੀਂ ਕਿਹਾ ਮੈਂ ਪਿੱਪਲ ਦੀ ਛਾਂ ਥੱਲੇ ਬਹਿਣਾ, ਤੁਸੀਂ ਪਿੱਪਲ ਥੱਲੇ।
ਇਹਨੂੰ ਲੱਗਣੇ ਡੋਡੇ ਅਫੀਮ ਵਾਲੇ।
ਚਲੋ।
ਹਾਂ, ਓਏ, ਆਹ ਲਾਉਣਾ ਵੱਡਾ ਜੀ।
ਇੱਕ ਲਾਓ ਇੱਕ।
ਓਏ, ਇਹ ਕੀ? ਚਾਚਾ ਜੀ, ਕਿਆ ਬਾਤ ਹੈ, ਕਮਾਲ ਹੋ ਗਈ ਹੈ।
ਇਹ ਭਾਜੀ ਪਾਣੀ ਪਾਉਣਾ ਪੈਣਾ ਇਹਨੂੰ ਪੱਕਾ ਈ।
ਹਾਂ, ਪਾਣੀ ਰੋਜ਼ ਆ ਕੇ। ਚਾਚਾ ਬਿਸ਼ਨਾ ਜੀ, ਚੇਤਾ ਨਾ ਭੁੱਲ ਜਾਓ।
ਨਹੀਂ ਜੀ, ਨਹੀਂ।
ਤੜਕੇ ਉੱਠ ਕੇ 4 ਵਜੇ ਪਾਣੀ ਪਾਉਣਾ ਆਪਾਂ ਇਹਨੂੰ।
ਠੀਕ ਹੈ।
ਹਾਂ।
ਪਾਣੀ ਪਾਓ।
ਠੀਕ ਹੈ ਨਾ?
ਉੱਠ ਕੇ ਪਾਣੀ ਪਾਓ ਥੋੜ੍ਹਾ ਜਿਹਾ।
ਚਲੋ। ਇੱਥੋਂ ਫੜੋ, ਇੱਥੋਂ ਫੜੋ।
ਸੰਘਾ ਸਾਹਿਬ, ਇੱਧਰ ਦਬਾਓ ਵੀ।
ਦੱਬੋ, ਦੱਬੋ। ਲਾਓ ਇੱਥੇ। ਲਓ ਜੀ। ਠੀਕ ਹੈ, ਠੀਕ ਹੈ। ਪਾਓ ਚਾਚਾ ਬਿਸ਼ਨਾ ਜੀ ਪਾਣੀ। ਚਲੋ।
ਚਲੋ, ਚਲੋ ਸੰਘਾ ਸਾਹਿਬ।
ਇਹ ਨਾ ਪਛਾਣ ਪਛਾਣ ਗਿਆ।
ਨਹੀਂ, ਕੋਈ ਨਹੀਂ, ਕੱਢ ਲਿਆਵਾਂਗੇ। ਇਹ ਫੋਟੋ।
ਇੱਥੇ ਹੋਣੇ ਆ, ਫੜੇ ਪੁੱਤ, ਫੜ ਲਓ ਆ।
ਤੁਹਾਡਾ ਨਾਮ ਜੀ?
ਸਤਿ ਸ਼੍ਰੀ ਅਕਾਲ ਜੀ, ਮੈਂ ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਦੀਪ ਸਿੰਘ ਉਰਫ ਚਾਚਾ ਬਿਸ਼ਨਾ, ਜਿਹਨੂੰ ਕਾਮੇਡੀ ਨੇ ਪਿਆਰ 'ਚ ਮਿਲਿਆ ਨਾਮ। ਤੇ ਅੱਜ ਮਜ਼ਾ ਆ ਰਿਹਾ ਜੀ, ਭਾਜੀ ਹੋਣੀ ਸਾਡੀ ਵੀਡੀਓ ਕਰ ਰਹੇ ਆ, ਬਹੁਤ ਅੱਛਾ ਲੱਗ ਰਿਹਾ।
ਤੇ ਅੱਜ ਚਾਚਾ ਜੀ, ਜੋ ਤੁਸੀਂ ਰਸਮ ਨਿਭਾ ਰਹੇ ਜੋ ਕਿ ਪੌਦੇ ਲਗਾਉਣੇ ਆ, ਕੀ ਹਾਲਾਤ ਵੇਖਣ ਨੂੰ ਮਿਲਦੇ ਪਏ?
ਦੇਖੋ ਜੀ ਸਰ, ਜਿਹੜੇ ਪੌਦੇ ਲਾਉਣੇ ਆ, ਆਪਾਂ ਹਰ ਜਗ੍ਹਾ ਤੇ ਹਰ ਸਟੇਜ ਉੱਤੇ ਨਾਅਰਾ ਦਿੰਦੇ ਆ ਵੀ ਬੂਟੇ ਲਾਓ, ਬੂਟੇ ਲਾਓ। ਅੱਜ ਖੁਦ ਅਸੀਂ ਆਪ ਵੀ ਆ ਵੇਖੋ, ਪੌਦੇ ਲਾਉਣ ਆਏ ਆ, ਮੈਂ ਤੇ ਸੰਘਾ ਸਾਹਿਬ ਤੇ ਨਾਲ ਜਗਜੀਤ ਗੱਬਰ ਤੇ ਨਾਲ ਭਾਜੀ ਹੋਣੀ ਖੜ੍ਹੇ ਆ। ਸੋ ਜਿਹੜੇ ਪੌਦੇ, ਦਾਅਵਾ ਤਾਂ ਸਾਰੇ ਕਰਦੇ ਵੀ ਪੌਦੇ ਲਾਓ, ਬੂਟੇ ਲਾਓ, ਪਰ ਲਾਉਂਦਾ ਕੋਈ ਨਹੀਂ। ਔਰ ਹਰੇਕ ਬੰਦਾ ਅਨਾਉਂਸਮੈਂਟ ਕਰਦਾ, ਚਾਹੇ ਉਹ ਲੀਡਰ ਹੋਵੇ, ਚਾਹੇ ਕੋਈ ਉਹ ਪੁਲਿਸ ਵਾਲਾ ਵੀਰ ਹੋਵੇ, ਚਾਹੇ ਕੋਈ ਵੀ ਮਹਿਕਮੇ ਦਾ ਹੋਵੇ, ਸਾਰੇ ਉਹ ਉਪਰਾਲਾ ਕਰਦੇ, ਕਹਿੰਦੇ ਆ ਵੀ ਬੂਟੇ ਲਾਓ, ਪੌਦੇ ਲਾਓ, ਪਰ ਲਾਉਂਦਾ ਕੋਈ ਨਹੀਂ। ਇਸ ਕਰਕੇ ਮੇਰੀ ਇੱਕੋ ਹੱਥ ਜੋੜ ਕੇ ਬੇਨਤੀ ਹੈ, ਜੇ ਤੇ ਤੁਸੀਂ ਇਹ ਨਾਅਰਾ ਸੁਣਦੇ ਵੀ ਹੋ ਤੇ ਇਹਨੂੰ ਪੂਰਾ ਵੀ ਕਰੋ, ਬੂਟੇ ਜ਼ਰੂਰ ਲਾਓ, ਕਿਉਂਕਿ ਜਿਵੇਂ ਸੰਘਾ ਸਾਹਿਬ ਨੇ ਦੱਸਿਆ ਵੀ ਇਹ ਜਿਹੜੇ ਪੌਦੇ ਆ ਨਾ, ਇਹ ਸਾਨੂੰ ਇੱਕ ਤਾਂ ਆਕਸੀਜਨ ਦੇਣਗੇ, ਦੂਜਾ ਇਸ ਬੋਹੜ ਦੀ ਹੇਠਾਂ ਛਾਂ ਮਾਨਣਗੇ। ਔਰ ਦੂਸਰੀ ਗੱਲ, ਇੱਕ ਹੋਰ ਗੱਲ ਵੱਡੀ ਆ ਵੀ ਜਦੋਂ ਹੜ੍ਹ ਆਉਂਦੇ ਆ ਨਾ, ਹੜ੍ਹਾਂ ਦਾ ਜਿਹੜਾ ਪਾਣੀ ਆ ਉਹਨੂੰ ਰੋਕਦਾ, ਜਦੋਂ ਉਹ ਦਰਖਤ ਹੀ ਰੋਕਦੇ ਆ, ਤੇ ਤਾਂ ਕਿ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ, ਇਸ ਕਰਕੇ ਵੱਧ ਤੋਂ ਵੱਧ ਪੌਦੇ ਲਾਓ।
ਕਿਸ ਤਰ੍ਹਾਂ ਗਰਮੀ ਰਹੀ ਯਾਰ?
ਗਰਮੀ ਬਹੁਤ ਜੀ ਪਈ ਐਤਕੀਂ। ਮੈਂ ਨਾ ਜੀ, ਕਿਸੇ ਨੇ ਵੀਡੀਓ ਪਾਈ, ਕਹਿੰਦੇ ਆਏ ਜੀ ਦੁਬਈ ਦੇ ਵਿੱਚ ਓਨੀ ਗਰਮੀ ਨਹੀਂ ਜਿੰਨੀ ਪੰਜਾਬ 'ਚ ਪੈ ਗਈ, ਔਰ ਮੁੰਬਈ ਦੇ ਵਿੱਚ ਇਹ ਤੋਂ ਵੀ ਬੁਰਾ ਹਾਲ। ਕਿਉਂ? ਕਿਉਂਕਿ ਮੁੰਬਈ ਦੇ ਵਿੱਚ ਪੌਦੇ ਹੈ ਨਹੀਂ। ਇਹ ਤੇ ਆਪਣਾ ਪੰਜਾਬ ਹੀ ਆ ਜਿੱਥੇ ਹਲੇ ਤੱਕ ਪੌਦੇ ਹੈਗੇ ਆ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਕੁਝ ਇਹੋ ਜਿਹਾ ਸਮਾਂ ਆਵੇ ਇੱਥੇ ਜਿਹੜਾ ਗਰਮੀ ਦੇ ਵਿੱਚ ਵੀ ਜਿਹੜਾ ਵੱਧ ਤੋਂ ਵੱਧ 25 ਡਿਗਰੀ ਜਾਂ 28 ਡਿਗਰੀ ਰਿਹਾ ਕਰੇ, ਕਿਉਂਕਿ ਜਦੋਂ 30, 35, 40 ਤੱਕ, ਹੁਣ ਤੇ 32, 36 ਤੱਕ, 37 ਤੱਕ ਪਹੁੰਚ ਗਿਆ ਸੀ ਤੇ 40 ਤੱਕ ਵੀ ਪਹੁੰਚ ਜਾਣ, 43 ਤੱਕ ਪਹੁੰਚ ਗਿਆ ਸੀ। ਤੇ ਇਹ ਕਾਰਨ ਇਹੀ ਸੀ ਕਿ ਪੌਦੇ ਹੈ ਨਹੀਂ, ਬੂਟੇ ਹੈ ਨਹੀਂ। ਹੁਣ ਕਈ ਵੇਖ ਕੇ ਕਹਿੰਦੇ ਹਰਿਆਲੀ ਹੈ ਤੇ ਹੈ ਯਾਰ, ਕਿੰਨੇ ਕੁ ਬੂਟੇ ਹੋਰ ਲਾਉਣੇ ਆ। ਨਾ, ਇੱਕ ਵਾਰੀ ਤੁਸੀਂ ਹਿਮਾਚਲ ਵਾਂਗੂ ਬਣਾ ਦਿਓ, ਪਤਾ ਲੱਗੇ। ਲੋਕੀ ਉੱਧਰ ਘੁੰਮਣ ਜਾਂਦੇ ਨੇ, ਕਿਉਂ? ਕਿਉਂਕਿ ਉੱਥੇ ਦਰਖਤ ਹੀ ਦਰਖਤ ਆ, ਹਰਿਆਲੀ ਹਰਿਆਲੀ ਆ। ਮਨਾਲੀ ਜਾਂਦੇ ਨੇ, ਕੁੱਲੂ ਮਨਾਲੀ ਕਿਉਂ ਜਾਂਦੇ ਨੇ? ਕਿਉਂਕਿ ਉੱਥੇ ਹਰਿਆਲੀ ਵੇਖਣ ਜਾਂਦੇ ਆ। ਯਾਰ, ਇੱਥੇ ਤੁਹਾਡਾ ਕੁੱਲੂ ਮਨਾਲੀ ਬਣ ਸਕਦਾ ਜੇ ਤੁਸੀਂ ਪੌਦੇ ਲਾਓ, ਇੱਥੇ ਵੀ ਠੰਡਾ ਠੰਡਾ ਇਲਾਕਾ ਬਣ ਸਕਦਾ।
ਤੁਹਾਡਾ ਨਾਮ ਜੀ?
ਮੇਰਾ ਨਾਂ ਕਸ਼ਮੀਰ ਸਿੰਘ ਸੰਘਾ। ਕਿੱਦਣ ਕਹੋ, ਕਿੱਦਣ ਕਹੋ, ਉਦਣ ਕਹੋ, ਉਹ ਆ ਸੰਘਾ, ਪੈਂਟ ਨਹੀਂ ਪਾਉਣੀ, ਪੈਂਟ ਨਹੀਂ ਪਾਉਣੀ।
ਤੋ ਜੋ ਅੱਜ ਪੌਦਿਆਂ ਦੀ ਰਸਮ ਕਰ ਰਹੇ ਜੋ, ਇਹ ਕੀ ਪਰਪਸ ਹੈ ਸਾਰਾ?
ਦੇਖੋ ਜੀ, ਯਾਨੀ ਦੱਸਣਾ ਚਾਹੁੰਦੇ ਆ ਪੰਜਾਬ ਦੇ ਅੰਦਰ ਕਿਹੜੇ ਰੁੱਖ ਲਾਉਣੇ ਬਹੁਤ ਜ਼ਰੂਰੀ ਆ। ਤੋ ਰੁੱਖ ਕਿੰਨੇ ਰੁੱਖ ਲੱਗਣਗੇ, ਓਨਾ ਹੀ ਸਾਨੂੰ ਬਹੁਤ ਜ਼ਿਆਦਾ ਸਾਹ ਆਉਂਦਾ ਰੁੱਖਾਂ ਨਾਲ ਕਰਕੇ ਹੀ। ਤੇ ਸਭ ਤੋਂ ਵੱਡਾ ਰੁੱਖ ਕਿਹੜਾ ਲਾਉਣਾ, ਸਾਨੂੰ ਇੱਕ ਬੰਦੇ ਨੂੰ ਘੱਟੋ ਘੱਟ 10-10 ਰੁੱਖ ਲਾਉਣੇ ਚਾਹੀਦੇ ਆ। ਰੁੱਖ ਪੰਜਾਬ ਦੇ ਅੰਦਰ ਰੁੱਖ ਜ਼ਿਆਦੇ ਹੋਣਗੇ ਤੇ ਫਿਰ ਮੀਂਹ ਭੱਜ ਕੇ ਬੱਦਲ ਉੱਤੋਂ ਪੂਰਾ ਗਰਕੂ ਇੱਕ ਵਾਰੀ, ਠੀਕ ਹੈ ਨਾ? ਤੇ ਸਾਡੇ ਲੋਕ ਜਿਹੜੇ ਆ ਰੁੱਖਾਂ ਨੂੰ ਵੱਢੀ ਜਾਂਦੇ ਆ, ਕੱਟੀ ਜਾਂਦੇ ਆ, ਅੱਗ ਲਾਉਂਦੇ, ਤੇ ਨਾਰ ਨੂੰ ਅੱਗ ਲਾਉਂਦੇ ਆ ਤੇ ਉਦੋਂ ਸਾਰਾ ਖਤਮ ਕਰਦੇ, ਰੁੱਖਾਂ ਨੂੰ ਸਾੜਦੇ ਆ। ਉਦੋਂ ਸਾਨੂੰ ਬੜਾ ਦੁੱਖ ਹੁੰਦਾ ਆ, ਕਿਸ ਤਰ੍ਹਾਂ ਪੁੱਤਾਂ ਨੂੰ ਪਾਲੀਦਾ ਇਹਨਾਂ ਰੁੱਖਾਂ ਨੂੰ, ਤੇ ਸਾਡੇ ਕਿਹੜੇ ਲੋਕ ਆ ਉਹ ਇਹਨਾਂ ਨੂੰ ਖਤਮ ਕਰਦੇ ਆ। ਉਹਨਾਂ ਦੀ ਨੀਤੀ ਆ ਤੇ ਆਨੀ ਰੁੱਖਾਂ ਨੂੰ ਖਤਮ ਕਰਨਾ। ਤੇ ਕਈ ਬੰਦੇ ਇਹੋ ਜਿਹੇ ਕਿਹੜੇ ਰੁੱਖ ਲਾਉਂਦੇ ਆ, ਉਹ ਰੁੱਖ ਲਾਉਣ ਤੋਂ ਸਾਵੇਂ ਬਹਿੰਦੇ ਰੁੱਖਾਂ ਦੇ। ਆ ਮੇਰੇ ਹੱਥ 'ਚ ਬੋਹੜ ਆ, ਅੱਜ ਬੋਹੜ ਲੱਗੇ ਲਾਉਣ, ਪਤਾ ਨਹੀਂ ਕਿੰਨਿਆਂ ਨੇ ਸਾਵੇਂ ਬਹਿਣਾ ਇਹਦੇ ਬੋਹੜ ਦੇ ਥੱਲੇ, ਪਤਾ ਨਹੀਂ ਕਿੰਨੀਆਂ ਰੂਹਾਂ ਆਉਣੀਆਂ ਆ, ਉਹਨਾਂ ਨੇ ਇਹਦੇ ਥੱਲੇ ਬੈਠਣਾ ਆ। ਚਾਚਾ ਬਿਸ਼ਨਾ ਜੀ ਮੈਨੂੰ ਲੱਗਦਾ ਬੋਹੜ ਥੱਲੇ ਬੈਠਣਗੇ ਤੇ ਗੱਬਰ ਜੀ ਜ਼ਰੂਰ ਬਹਿਣਗੇ। ਕਿੱਦਣ ਕਹੋ ਕਿੱਦਣ, ਪੈਂਟ ਨਹੀਂ ਪਾਈ ਅੱਜ ਉਹਨਾਂ ਨੇ। ਕਹਿੰਦੇ ਸੰਘਾ ਸਾਹਿਬ ਅੱਜ ਆ ਕੇ ਜਿਹੜਾ ਆਪਾਂ ਲਾਉਣੇ ਆ ਨਾ ਬੂਟੇ, ਤੇ ਅੱਜ ਕਹਿੰਦਾ ਦੂਜਾ ਪੰਜਾਬੀ ਸੂਟ ਹੀ ਪਾਉਣਾ ਆ।
ਪਰ ਕਿੰਨੀ ਕੁ ਅੱਤ ਦੀ ਗਰਮੀ ਯਾਰ ਕੀ ਵੇਖਣ ਨੂੰ ਮਿਲਦੀ?
ਦੇਖੋ ਜੀ, ਗਰਮੀ ਇੰਨੀ ਆ ਪੈ ਗਈ ਆ, ਮੈਂ ਕਹਿੰਦਾ ਲੋਕੀ ਚੱਕਰ ਆਉਂਦੇ ਆ ਗਰਮੀ ਨਾਲ, ਲੋਕੀ ਡਿੱਗਣ ਨੂੰ ਤਿਆਰ ਆ, ਕਈਆਂ ਨੂੰ ਅਟੈਕ ਹੋ ਗਿਆ ਆ, ਕਈ ਰੱਬ ਨੂੰ ਪਿਆਰੇ ਹੋ ਗਏ ਆ। ਇਸੇ ਗੱਲੋਂ ਪਿਆਰੇ ਹੋਏ, ਗਰਮੀ ਬਹੁਤ ਪਈ ਆ। ਇੰਨੀ ਗਰਮੀ ਮੈਂ ਕਦੇ ਜ਼ਿੰਦਗੀ 'ਚ ਨਹੀਂ ਦੇਖੀ, ਪਹਿਲੀ ਵਾਰੀ ਗਰਮੀ ਦੇਖੀ ਆ। ਲੋਕਾਂ ਨੇ ਨਿੰਬੂ ਵਾਲਾ ਪਾਣੀ ਬਹੁਤ ਪੀਤਾ, ਨਹੀਂ ਫਿਰ ਠੰਡ ਨਹੀਂ ਕਾਲਜੇ ਪਈ। ਗਰਮੀ ਨੇ ਬੜੇ ਰੱਬ ਨੂੰ ਪਿਆਰੇ ਕਰਤੇ, ਪਰ ਕਿੰਨੀਆਂ ਰੂਹਾਂ ਖਤਮ ਹੋਈਆਂ ਆ। ਤੇ ਇਸੇ ਗੱਲੋਂ ਅੱਜ ਆਨੀ ਬੂਟੇ ਲੱਗੇ ਲਾਉਣ, ਤੇ ਬੂਟੇ ਲਾਉਣ ਦਾ ਗੱਬਰ ਜੀ ਆ ਬਹੁਤ ਤਗੜੇ ਸਾਡੇ, ਬੜੇ ਚਾਚਾ ਬਿਸ਼ਨਾ ਜੀ ਕਿੱਦਣ ਕਹੋ ਕਿੱਦਣ ਕਹੋ ਰੋਂਦੇ, ਪਿੰਡ ਨਹੀਂ ਪਾਉਂਦੇ। ਕਹਿੰਦੇ ਸੰਘਾ ਜੀ ਕਭੀ ਨਹੀਂ ਪਾਊ, ਅੱਜ ਰੁੱਖ ਲਾਉਣੇ ਆ ਤੇ ਰੁੱਖਾਂ ਨੇ ਲਾਉਣੇ ਆ। ਅੱਜ ਕਿਹੜਾ ਰੁੱਖ ਮੈਂ ਤੇ ਚਾਚਾ ਬਿਸ਼ਨਾ ਨੇ ਲਾਤਾ। ਕਈ ਲੋਕ ਇਹਦੇ ਸਾਹਮਣੇ ਬੈਠਣਗੇ ਤੇ ਕਈ ਮਜ਼ਾ ਲੈਣਗੇ ਇਹਦੇ ਰੁੱਖ ਦੇ ਥੱਲੇ। ਕਈ ਇਹੋ ਜਿਹੇ ਲੋਕ ਆ ਇਹਦੇ ਪੀਂਘ ਦਾ ਹੂਟਾ ਲੈਣਗੇ ਤੇ ਡਾਹਣੇ ਵੱਡੇ ਹੋਏ ਇਹਨੂੰ ਮਜ਼ਾ ਲੈਣਗੇ, ਪੂਰਾ ਆਨੰਦ ਮਾਣਨਗੇ ਇਹਦਾ ਮੈਨੂੰ ਲੱਗਦਾ।
ਦਾ ਨਾਮ ਜੀ?
ਮੇਰਾ ਨਾਂ ਜਗਜੀਤ ਗੱਬਰ ਹੈ ਜੀ। ਸਾਡੀ ਟੀਮ ਚਾਚਾ ਬਿਸ਼ਨਾ ਕਬੱਡੀ ਟੀਮ ਨੇ ਇੱਕ ਉਪਰਾਲਾ ਕੀਤਾ ਹੈ ਵੀ ਬੂਟੇ ਲਵਾਉਣੇ ਆ ਤੇ ਆਪ ਵੀ ਲਾਉਣੇ ਆ। ਸੋ ਅੱਜ ਅਸੀਂ ਉਹ ਮੁਹਿੰਮ ਦੇ ਨਾਲ ਜੁੜ ਕੇ ਅੱਜ ਬੂਟੇ ਲਾਉਣ ਆਏ ਆ। ਤੇ ਇਕੱਲਾ ਬੂਟੇ ਲਾਉਣਾ ਹੀ ਜ਼ਰੂਰੀ ਨਹੀਂ ਹੁੰਦਾ। ਜਿਵੇਂ ਇੱਕ ਮਾਂ ਆਪਣਾ ਬੱਚਾ ਪੈਦਾ ਕਰਦੀ ਹੈ ਤੇ ਇਹ ਥੋੜੀ ਵੀ ਪੈਦਾ ਕਰਕੇ ਬੱਚੇ ਨੂੰ ਕਿਤੇ ਸੁੱਟ ਦਿੰਦੀ ਹੈ, ਉਹਨੂੰ ਪਾਲਦੀ ਹੈ, ਉਹਨੂੰ ਦੁੱਧ ਪਿਆਉਂਦੀ, ਰੋਟੀ ਖਵਾਉਂਦੀ, ਖਾਣਾ ਖਵਾਉਂਦੀ, ਬੱਚਾ ਵੱਡਾ ਕਰਦੀ ਹੈ। ਇਦਾਂ ਹੀ ਬੂਟਾ ਜੇ ਅਸੀਂ ਲਾਉਣਾ ਵਾ ਤੇ ਉਹਨੂੰ 3 ਸਾਲ ਲਗਾਤਾਰ ਉਹਦੀ ਕੇਅਰ ਕਰਨਾ ਸਾਡਾ ਫਰਜ਼ ਬਣਦਾ ਹੈ। 3 ਸਾਲਾਂ ਤੋਂ ਬਾਅਦ ਬੂਟੇ ਦੀ ਕੇਅਰ ਕੁਦਰਤ ਕਰਦੀ ਆਪ, ਧਰਤੀ ਮਾਂ ਆਪ ਕਰਦੀ ਹੈ। ਸੋ 3 ਸਾਲ ਹੀ ਸਾਨੂੰ ਇੱਕ ਬੂਟੇ ਨੂੰ ਜ਼ਰੂਰ ਦੇਣੇ ਚਾਹੀਦੇ। ਜਿੱਥੇ ਤੁਸੀਂ ਬੂਟਾ ਲਾ ਰਹੇ ਹੋ, ਸਿਰਫ 3 ਕੁ ਸਾਲ ਦਾ ਧਿਆਨ ਰੱਖੋ, ਕੋਈ ਉਹਨੂੰ ਪਾਣੀ ਪਾ ਰਿਹਾ ਹੈ, ਨਹੀਂ ਪਾ ਰਿਹਾ, ਆਪ ਪਾਓ। ਉਹਦੀ ਕੋਈ ਉਹਨੂੰ ਚੀਜ਼ ਚਾਹੀਦੀ ਨਹੀਂ ਹੋਵੇ, ਜਿੱਦਾਂ ਆਮ ਖਾਦ ਪਾਉਣੀ ਪੈਂਦੀ ਹੈ। ਨਿੱਕੀ ਨਿੱਕੀ 3 ਕੁ ਸਾਲ ਹੀ ਮਾੜੀ ਮੋਟੀ ਕੇਅਰ ਕਰ ਲਿਓ ਤੇ ਫਿਰ ਉਹ ਬੂਟਾ ਤੁਹਾਡਾ ਆਪਣਾ ਪੁੱਤਾਂ ਵਾਂਗੂ ਤੁਹਾਨੂੰ ਲੱਗੇਗਾ ਜੀ। ਮੈਂ ਬੇਨਤੀ ਕਰਦਾ, ਜੇ ਬੂਟਾ ਲਾਉਣਾ ਹੈ ਤੇ ਉਹਦੀ ਕੇਅਰ ਵੀ ਤੁਹਾਨੂੰ ਜ਼ਰੂਰੀ ਕਰਨੀ ਪੈਣੀ।